ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਸ਼੍ਰੀ ਰਾਗ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਜੀ। ਪੰਨਾ ਨੰਬਰ ਹੈ ਜੀ 36, 36। ਗੁਰੂ ਸਾਹਿਬ ਕਹਿੰਦੇ ਨੇ, ਦੇਖੋ ਮਿੱਤਰ ਦੀ ਗੱਲ ਕੀਤੀ ਗੁਰੂ ਸਾਹਿਬ ਨੇ ਇਸ ਸ਼ਬਦ ਵਿੱਚ, ਕਹਿੰਦੇ ਮਿੱਤਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੇ ਕੋਇ, ਮਿਲ ਪ੍ਰੀਤਮ ਦੁਖ ਕਟਿਆ ਸ਼ਬਦ ਮਿਲਾਵਾ ਹੋਏ। ਸੱਚ ਖਟਣਾ ਸੱਚ ਰਾਸ ਹੈ ਸੱਚੇ ਸੱਚੀ ਸੋਏ, ਸੱਚ ਮਿਲੇ ਸੇ ਨਾ ਵਿਛੜੇ ਨਾਨਕ ਗੁਰਮੁਖ ਹੋਏ। ਹੁਣ ਤੁਸੀਂ ਦੇਖੋ ਇਹਦੇ ਵਿੱਚ ਗੁਰੂ ਸਾਹਿਬ ਨੇ ਦੁੱਖ ਦੀ ਗੱਲ ਕੀਤੀ ਹੈ। ਦੁੱਖ ਕਿਹੜਾ ਵਾ? ਦੇਖੋ ਦੁੱਖ, ਸਭ ਤੋਂ ਵੱਡਾ ਦੁੱਖ ਨਾ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਸਾਨੂੰ ਬੜਾ ਡਿਟੇਲ ਵਿੱਚ ਦੱਸਿਆ। ਜਦੋਂ ਅਸੀਂ ਪਰਮਾਤਮਾ ਤੋਂ ਵਿਛੜਦੇ ਹਾਂ ਨਾ, ਤੇ ਉਹ ਸਭ ਤੋਂ ਵੱਡਾ ਦੁੱਖ ਹੁੰਦਾ। ਕਹਿੰਦੇ ਦੁੱਖ ਘਨੇਰੇ ਜਬ ਹੋਤੇ ਦੂਰ, ਵੀ ਜਦੋਂ ਮੈਂ ਤੈਨੂੰ ਪਰਮਾਤਮਾ ਨੂੰ ਮੈਂ ਭੁੱਲ ਜਾਂਦਾ ਨਾ, ਵੀ ਮੇਰਾ ਮਨ, ਦੇਖੋ ਸਾਰੀ ਗੱਲ ਨਾ ਗੁਰੂ ਸਾਹਿਬ ਨੇ ਪੂਰੀ, ਜਦੋਂ ਅਸੀਂ ਗੁਰਬਾਣੀ ਨੂੰ ਦੇਖੋ, ਅਸੀਂ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਕਹਿੰਦੇ ਹਾਂ ਨਾ, ਤਾਂ ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਕਿ ਅਸੀਂ ਉਹਨਾਂ ਨੂੰ ਵਿਚਾਰ ਕੇ ਪੜ੍ਹੀਏ। ਸਿਰਫ ਮੱਥਾ ਟੇਕਣਾ ਤੇ ਜਾਂ ਮੰਨਤਾਂ ਮੰਨਣੇ ਜੋਗੇ ਵਾਸਤੇ ਅਸੀਂ ਗੁਰੂ ਸਾਹਿਬ ਨੂੰ ਬਣਾ ਦਿੱਤਾ, ਜਦ ਕਿ ਉਹ ਸਾਡਾ ਜੀਵਨ ਜਾਚ ਦੱਸਦੇ ਨੇ ਗੁਰੂ ਸਾਹਿਬ ਕਿ ਤੂੰ ਜੀਵਨ ਨੂੰ ਜੀਣਾ ਕਿਵੇਂ ਹੈ। ਕਿਉਂਕਿ ਜਿਹੜੇ ਅਪ ਡਾਊਨਸ ਨੇ ਨਾ, ਉਹ ਤੇ ਸਾਰਿਆਂ ਦੀ ਜ਼ਿੰਦਗੀ 'ਚ ਲਗਾਤਾਰ ਆਣੇ ਹੀ ਆਣੇ ਆ, ਜਿਵੇਂ ਦਿਨ ਹੈ, ਰਾਤ ਹੈ, ਦੁੱਖ ਹੈ, ਸੁੱਖ ਹੈ, ਮਾਨ ਹੈ, ਅਪਮਾਨ ਹੈ, ਸਭ ਕੁਝ ਇਹ ਤਾਂ ਚੱਲਦਾ ਹੀ ਚੱਲਦਾ ਰਹਿਣਾ ਵਾ। ਪਰ ਲੇਕਿਨ ਅਸੀਂ ਨਾ ਅੱਜ ਗੁਰੂ ਸਾਹਿਬ ਨੂੰ ਕੀ ਡਿਮਾਂਡਸ ਵਾਸਤੇ ਡੀਲ, ਇੱਕ ਡੀਲ ਹੋ ਗਈ ਸਾਡੀ ਗੁਰੂ ਸਾਹਿਬ ਨਾਲ ਕਿ ਅਸੀਂ ਅਰਦਾਸ ਕਰਾਵਾਂਗੇ ਜਾਂ ਲੰਗਰ ਕਰਾਵਾਂਗੇ ਜਾਂ ਪਾਠ ਕਰਾਂਗੇ, ਤੂੰ ਸਾਨੂੰ ਇਹ ਦੇ ਤੇ ਅਸੀਂ ਤੁਹਾਨੂੰ ਵੀ ਤੁਸੀਂ ਮੈਨੂੰ ਗੁਰੂ ਸਾਹਿਬ ਤੁਸੀਂ ਇਹ ਦੋਗੇ ਤੇ ਮੈਂ ਇਹ ਕੰਮ ਕਰਾਂਗਾ, ਤੇ ਜੇ ਇਹ ਨਹੀਂ ਦੋਗੇ ਤੇ ਇਸ ਤਰ੍ਹਾਂ ਹੋਏਗਾ। ਇੱਕ ਡੀਲ ਵਾਲਾ ਸਿਸਟਮ ਹੋ ਗਿਆ। ਡੀਲ ਵਾਲਾ ਸਿਸਟਮ ਨਹੀਂ ਹੋਏਗਾ ਗੁਰੂ ਸਾਹਿਬ ਨਾਲ। ਦੇਖੋ ਸਾਡਾ ਨਾ ਕੋਈ ਵੀ ਜਿਹੜਾ ਰਿਸ਼ਤਾ ਹੁੰਦਾ ਨਾ, ਉਹ ਪ੍ਰੇਮ ਨਾਲ, ਜੋ ਪ੍ਰੇਮ ਮਤਲਬ ਕਿ ਪ੍ਰੇਮ ਵਿੱਚ ਨਾ ਇੱਕ ਬੰਧਨ ਨਹੀਂ ਹੁੰਦਾ ਤੇ ਨਾ ਹੀ ਪ੍ਰੇਮ ਵਿੱਚ ਕੁਛ ਮੰਗ ਹੁੰਦੀ ਹੈ। ਪਰ ਲੇਕਿਨ ਸਾਡੀ ਨਾ ਗੁਰੂ ਸਾਹਿਬ ਕੋਲੋਂ ਸਿਰਫ ਡਿਮਾਂਡਸ ਹੀ ਨੇ। ਕਦੀ ਨਹੀਂ ਅਸੀਂ ਕਿਹਾ ਕਿ ਗੁਰੂ ਸਾਹਿਬ ਅੱਜ ਮੈਂ ਤੁਹਾਨੂੰ ਮਿਲਣ ਆਇਆ ਵਾਂ, ਤੁਹਾਡੇ ਸ਼ਬਦ ਤੇ ਚੱਲਣਾ, ਮੈਨੂੰ ਐਸਾ ਜੀਵਨ ਬਖਸ਼ੋ ਕਿ ਮੈਂ ਤੁਹਾਡੇ ਸ਼ਬਦ ਤੇ ਚੱਲ ਸਕਾਂ, ਉਹਦੇ ਤੇ ਪਹਿਰਾ ਦੇ ਸਕਾਂ, ਤੇਰੇ ਹੁਕਮ, ਤੇਰੀ ਰਜ਼ਾ, ਤੇਰੇ ਭਾਣੇ ਦੇ ਅਨੁਸਾਰ ਮੈਂ ਆਪਣਾ ਜੀਵਨ ਬਣਾ ਸਕਾਂ। ਤੇ ਇਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਨੇ ਦੁੱਖ ਘਣੋ ਜਬ ਹੋਤੇ ਦੂਰ। ਇੱਕ ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਹੁਣ ਤੁਸੀਂ ਦੇਖੋ, ਹੁਣ ਇੱਥੇ ਆ ਕੇ ਇਸ ਗੱਲ ਤੋਂ ਅਸੀਂ ਸ਼ੁਰੂਆਤ ਕਰਾਂਗੇ ਕਿ ਪਰਮੇਸ਼ਰ ਨੂੰ ਅਸੀਂ ਭੁੱਲਦੇ ਹਾਂ ਕਿ ਉਹ ਸਾਨੂੰ ਭੁਲਾਉਂਦਾ ਹੈ। ਦੇਖੋ ਜੇ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ ਨਾ, ਮੇਰੀ ਬਾਰ-ਬਾਰ ਇੱਕੋ ਹੀ ਬੇਨਤੀ ਹੁੰਦੀ ਹੈ ਕਿ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹੀਏ। ਅਸੀਂ ਆਪਣੇ ਸਤਿਗੁਰੂ ਨੂੰ ਆਪਣਾ ਗੁਰੂ ਕਹਿੰਦੇ ਹਾਂ ਤੇ ਉਹਦੇ ਵਿੱਚ ਸਾਰੇ ਖਜ਼ਾਨੇ ਹੈਗੇ ਨੇ, ਤੇ ਅਸੀਂ ਜਦੋਂ ਵਿਚਾਰ ਕੇ ਪੜ੍ਹਾਂਗੇ ਤੇ ਸੱਚੀ ਮੁੱਚੀ ਉਹ ਖਜ਼ਾਨਿਆਂ ਦੇ ਮਾਲਕ ਅਸੀਂ ਹੈਗੇ ਹਾਂ, ਤੇ ਉਹ ਅਸੀਂ ਰਿਅਲਾਈਜ਼ ਕਰਾਂਗੇ ਕਿ ਐਡੇ ਵੱਡੇ ਖਜ਼ਾਨਿਆਂ ਦੇ ਅਸੀਂ ਮਾਲਕ ਹੈਗੇ ਹਾਂ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਮਿੱਤਰ ਘਣੇਰੇ ਕਰ ਥਕੀ, ਮੇਰਾ ਦੁੱਖ ਕਾਟੇ ਕੋਇ, ਮਿਲ ਪ੍ਰੀਤਮ ਦੁੱਖ ਕੱਟਿਆ, ਹੈ ਨਾ? ਤੇ ਕਿਵੇਂ ਕੱਟਿਆ? ਹੁਣ ਇਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਮਿਲ ਪ੍ਰੀਤਮ ਦੁੱਖ ਕੱਟਿਆ, ਸ਼ਬਦ ਮਿਲਾਵਾ ਹੋਏ, ਸ਼ਬਦ ਦੇ ਦੁਆਰਾ। ਹੁਣ ਤੁਸੀਂ ਦੇਖੋ, ਸ਼ਬਦ ਕਿੰਨੀ ਤਾਕਤ ਰੱਖਦਾ ਹੈ ਕਿ ਹੁਣ ਸ਼ਹੀਦੀ ਗੁਰਪੁਰਬ, ਅਸੀਂ ਹੁਣੇ ਹੀ ਮਤਲਬ ਕਿ ਸ਼ਹੀਦੀ ਗੁਰਪੁਰਬ ਫਤਿਹਗੜ੍ਹ ਸਾਹਿਬ ਆਪਣੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਸਥਾਨ ਤੇ ਸਾਰੇ ਹੀ ਸਾਡੇ ਮਤਲਬ ਕਿ ਸਿੱਖ ਪੰਥ ਸਾਰਾ ਉਹਨਾਂ ਨੂੰ ਨਮਨ ਕਰਨ ਗਿਆ। ਹੁਣ ਤੁਸੀਂ ਦੇਖੋ ਕੀ ਸੀਗਾ, ਮਾਤਾ ਗੁਜਰੀ ਜੀ ਦੇਖੋ ਠੰਡੇ ਬੁਰਜ 'ਚ ਨੇ ਛੋਟੇ ਛੋਟੇ ਸਾਹਿਬਜ਼ਾਦਿਆਂ ਨਾਲ, ਠੀਕ ਹੈ। ਤੇ ਹੁਣ ਤੁਸੀਂ ਦੇਖੋ ਉਹਨਾਂ ਨੂੰ ਦੋਨਾਂ ਨੂੰ ਆਪਣੇ ਗਲ ਨਾਲ ਲਾ ਕੇ ਗੁਰੂ ਕੀ ਸੀਗਾ, ਗੁਰੂ ਦਾ ਸ਼ਬਦ ਸੀਗਾ। ਦੇਖਿਆ ਜਾਏ ਤਾਂ ਉਹਨਾਂ ਕੋਲੋਂ ਕੋਈ ਗਰਮ ਵਸਤਰ ਵੀ ਨਹੀਂ ਸੀਗੇ, ਹੈ ਨਾ, ਕੁਛ ਖਾਣ ਪੀਣ ਨੂੰ ਵੀ ਨਹੀਂ ਸੀਗਾ। ਕਿਹਦਾ ਨਿੱਘ ਸੀਗਾ? ਸ਼ਬਦ ਦਾ। ਉਹ ਸ਼ਬਦ ਨੇ ਛੋਟੇ ਛੋਟੇ ਨੰਨੇ ਮੁੰਨੇ ਸਾਡੇ ਬਾਬਿਆਂ ਨੂੰ ਕੀ ਦਿੱਤਾ? ਇੰਨਾ ਆਤਮਿਕ ਬਲ ਦਿੱਤਾ ਉਹ ਸ਼ਬਦ ਨੇ ਕਿ ਵੀ ਉਹ ਕਦੀ ਵੀ ਡੋਲੇ ਨਹੀਂ ਹੈਗੇ। ਵੀ ਇਸ ਗੱਲ ਤੋਂ ਵੀ ਤੁਸੀਂ ਦੇਖੋ ਵੀ ਉਹਨਾਂ ਨੂੰ ਬਾਹਰ ਦੀ ਕੋਈ ਵੀ ਚੀਜ਼ ਨਾ ਉਹਨਾਂ ਨੂੰ ਸਤਾ ਨਹੀਂ ਸਕੀ। ਨਹੀਂ ਤੇ ਅੱਜ ਦਾ ਬੱਚਾ ਹੋਵੇ ਸਾਡੇ ਘਰ 5 ਔਰ 7 ਸਾਲ ਦਾ, ਅਸੀਂ ਆਪਣੇ ਬੱਚਿਆਂ ਤੇ ਜਾਂ ਆਪਣੇ ਉੱਤੇ ਹੀ ਲਗਾ ਕੇ ਦੇਖੀਏ ਗੱਲ ਕਿ ਸਾਨੂੰ ਛੋਟੀ ਜਿਹੀ ਵੀ ਕੋਈ ਤਕਲੀਫ ਆ ਜਾਂਦੀ ਹੈ ਨਾ, ਤੇ ਅਸੀਂ ਉਹ ਬਰਦਾਸ਼ਤ ਨਹੀਂ ਕਰਦੇ। ਤੇ ਉਹ ਕਿੰਨੇ ਛੋਟੇ ਬੱਚੇ ਸੀਗੇ, ਪਰ ਲੇਕਿਨ ਉਹਨਾਂ ਦੀ ਆਤਮਾ ਤੇ ਮਨ ਕਿੰਨਾ ਬਲਵਾਨ ਸੀਗਾ ਕਿ ਵੀ ਉਹ ਸੂਬੇ ਦੇ ਕਹਿਰ ਤੋਂ ਉਹਦੀ ਕਿਸੇ ਵੀ ਗੱਲ ਤੇ ਮਤਲਬ ਕਿ ਝੁਕੇ ਨਹੀਂ ਔਰ ਨਿਡਰ ਰਹੇ। ਔਰ ਉਹਨਾਂ ਕੋਲੋਂ ਕੀ ਸੀਗਾ? ਉਹਨਾਂ ਕੋਲੋਂ ਸੀਗਾ ਗੁਰੂ ਸ਼ਬਦ। ਤੇ ਗੁਰੂ ਸ਼ਬਦ ਉਹਨਾਂ ਦਾ ਦੇਖੋ ਤੁਸੀਂ ਪੰਜਵੇਂ ਪਾਤਸ਼ਾਹ ਤੋਂ ਸ਼ੁਰੂ ਹੋਇਆ, ਗੁਰੂ ਅਰਜਨ ਪਾਤਸ਼ਾਹ ਕੋਲੋਂ। ਗੁਰੂ ਅਰਜਨ ਪਾਤਸ਼ਾਹ ਦੇ ਪੁੱਤਰ ਸੀਗੇ ਗੁਰੂ ਹਰਗੋਬਿੰਦ ਸਾਹਿਬ। ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸੀਗੇ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਉਹਨਾਂ ਦੇ ਦਾਦਾ ਜੀ ਸਾਹਿਬਜ਼ਾਦਿਆਂ ਜੀ ਦੇ, ਉਹਨਾਂ ਨੇ ਵੀ ਸ਼ਹੀਦੀ ਦਿੱਤੀ। ਫਿਰ ਚਾਰ ਸਾਹਿਬਜ਼ਾਦੇ, ਫਿਰ ਦੇਖੋ ਉਹਨਾਂ ਦਾ ਮਤਲਬ ਕਿ ਕਹਿ ਲਓ ਨਾ ਚੱਲ ਰਿਹਾ। ਤੇ ਉਹਨਾਂ ਕੋਲੋਂ ਕੀ ਸੀਗਾ? ਸ਼ਬਦ ਸੀ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਹਾਂਜੀ, ਸ਼ਬਦ ਸੀਗਾ ਜੀ, ਮਿੱਤਰ ਘਣੇਰੇ ਕਰ ਥਕੀ, ਮੇਰਾ ਦੁੱਖ ਕਾਟੇ ਕੋਇ, ਮਿਲ ਪ੍ਰੀਤਮ ਦੁੱਖ ਕੱਟਿਆ, ਸ਼ਬਦ ਮਿਲਾਵਾ ਹੋਏ। ਸ਼ਬਦ ਦੀ ਗੱਲ ਚੱਲ ਰਹੀ ਸੀ ਨਾ ਜੀ। ਸ਼ਬਦ ਦੀ ਗੱਲ ਪਹਿਲੇ ਜਾਮੇ ਤੋਂ ਹੀ ਸ਼ੁਰੂ ਕੀਤੀ ਗੁਰੂ ਨਾਨਕ ਪਾਤਸ਼ਾਹ ਨੇ। ਦੇਖੋ, ਗੁਰੂ ਨਾਨਕ ਪਾਤਸ਼ਾਹ ਨੇ, ਅਸੀਂ ਜਿਨ੍ਹਾਂ ਨੂੰ ਸੱਜਣ ਠੱਗ ਕਹਿ ਦਿੰਦੇ ਹਾਂ, ਠੱਗ ਵੀ ਅਸੀਂ ਨਾਲ ਲਗਾ ਦਿੰਦੇ ਹਾਂ, ਪਰ ਉਹ ਸੱਜਣ ਬਣ ਗਏ ਸੀਗੇ ਗੁਰੂ ਸਾਹਿਬ ਦਾ ਇੱਕ ਸ਼ਬਦ ਸੁਣ ਕੇ, ਠੀਕ ਹੈ। ਉਹਨਾਂ ਨੇ ਵੀ ਗੁਰੂ ਸਾਹਿਬ ਨੇ ਸ਼ਬਦ ਹੀ ਸੁਣਾਇਆ ਸੀਗਾ, ਤੇ ਪਰ ਉਹ ਸ਼ਬਦ ਦੀ ਬੁੱਕਲ ਵਿੱਚ ਲਾ ਜ਼ਿੰਦਗੀ, ਜਿੰਨਾ ਲਾਈਫ ਟਾਈਮ ਉਹਨਾਂ ਕੋਲੋਂ ਸੀਗਾ, ਸਾਰੀ ਉਮਰ ਉਹਨਾਂ ਨੇ ਉਹ ਸ਼ਬਦ ਦੀ ਕਮਾਈ ਕੀਤੀ, ਉਹਦੀ ਕਰਨੀ ਕੀਤੀ, ਉਹਨੂੰ ਆਪਣੇ ਕਰਮਾਂ ਵਿੱਚ ਲੈ ਕੇ ਆਏ, ਉਹਨੂੰ ਆਪਣੇ ਸੁਰਤ ਮਨ ਦਾ ਹਿੱਸਾ ਬਣਾ ਲਿੱਤਾ। ਇੱਥੇ ਵੀ ਸ਼ਬਦ ਦੀ ਗੱਲ ਚੱਲ ਰਹੀ ਹੈ। ਕਹਿੰਦੇ, ਦੁਨੀਆ ਦੇ ਬਥੇਰੇ ਮਿੱਤਰ ਸੰਬੰਧੀ ਮੈਂ ਬਣਾ ਕੇ ਦੇਖ ਲਿੱਤੇ, ਮੈਂ ਸਮਝਦੀ ਸੀ ਕਿ ਵੀ ਇਹ ਮੇਰੇ ਸਾਕ ਸੰਬੰਧੀ ਮੇਰਾ ਦੁੱਖ ਕੱਟ ਦੇਣਗੇ। ਕਿਹੜਾ ਦੁੱਖ ਜੀ? ਮੇਰੇ ਮਨ ਦਾ, ਮੇਰੇ ਅੰਦਰ ਜਿਹੜੇ ਦੁੱਖ ਕਿਹੜੇ ਆ? ਅਵਗੁਣਾਂ ਦੇ, ਵਿਕਾਰਾਂ ਦੇ, ਗਲਤ ਡੀਡਸ ਦੇ, ਈਵਲ ਥਾਟਸ ਦੇ। ਉਹਨਾਂ ਦੁੱਖਾਂ ਦੀ ਗੱਲ ਪੂਰੀ ਗੁਰਬਾਣੀ ਵਿੱਚ ਚੱਲ ਰਹੀ ਹੈ। ਸਾਨੂੰ ਲੱਗਦਾ ਕਿ ਗੁਰਬਾਣੀ ਵਿੱਚ ਗੋਡੇ ਮੋਢੇ ਤੇ ਸਿਰ ਠੀਕ ਕਰਨੇ ਦੀ ਗੱਲ ਚੱਲ ਰਹੀ ਹੈ। ਜਿਵੇਂ ਆਮ ਤੌਰ ਤੇ ਸਾਨੂੰ ਕਿਹਾ ਜਾਂਦਾ ਹੈ ਕਿ ਜੀ ਇਹ ਸ਼ਬਦ ਪੜ੍ਹ ਲਓ ਤੇ ਇਹਦੇ ਨਾਲ ਤੁਹਾਡੀ ਇਹ ਬਿਮਾਰੀ ਠੀਕ ਹੋ ਜਾਏਗੀ, ਇਹ ਸ਼ਬਦ ਪੜ੍ਹ ਲਓ ਤੇ ਤੁਹਾਡੀ ਇਹ ਬਿਮਾਰੀ ਠੀਕ ਹੋ ਜਾਏਗੀ। ਜੇ ਸ਼ਬਦ ਪੜ੍ਹਨੇ ਨਾਲ ਸਰੀਰਕ ਬਿਮਾਰੀਆਂ ਹੀ ਠੀਕ ਹੁੰਦੀਆਂ ਤੇ ਗੁਰੂ ਸਾਹਿਬ ਨੇ, ਪੰਜਵੇਂ ਪਾਤਸ਼ਾਹ ਨੇ ਆਪ ਦਵਾਖਾਨੇ ਖੋਲ੍ਹੇ ਸੀਗੇ, ਆਪ ਵੈਦ ਰੱਖਦੇ ਸੀਗੇ ਗੁਰੂ ਸਾਹਿਬ ਤੇ ਲੋਕਾਂ ਦਾ ਇਲਾਜ ਕਰਾਉਂਦੇ ਸੀਗੇ। ਸੋ ਗੱਲ ਹੈ ਕਿ ਸਾਨੂੰ ਗੁਰਬਾਣੀ ਨੂੰ ਪੜ੍ਹਨਾ ਪਏਗਾ, ਆਪ ਵਿਚਾਰਨਾ ਪਏਗਾ ਵਾ ਆਪ ਗੁਰੂ ਸਾਹਿਬ ਜੀ ਦਾ ਉਪਦੇਸ਼ ਕੀ ਹੈ, ਉਹਨਾਂ ਦੇ ਵਿਚਾਰ ਕੀ ਹੈ, ਉਹਨਾਂ ਦਾ ਫਲਸਫਾ ਕੀ ਹੈ, ਉਹ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ, ਉਹ ਸਾਡੀ ਜ਼ਿੰਦਗੀ 'ਚ ਕੀ ਬਦਲਾਵ ਦੇਖਣਾ ਚਾਹੁੰਦੇ ਨੇ। ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਨੇ, ਮਿਲ ਪ੍ਰੀਤਮ ਦੁੱਖ ਕੱਟਿਆ। ਕਿਹੜਾ ਪ੍ਰੀਤਮ ਜੀ? ਉਹ ਅਕਾਲ ਪੁਰਖ ਪਰਮਾਤਮਾ, ਜਿਹੜਾ ਸਦਾ ਰਹਿਣ ਵਾਲਾ, ਜਿਹੜਾ ਕਦੀ ਨਾ ਉਹ ਮਰੇ ਨਾ ਠਾਗੇ, ਨਾ ਉਹ ਆਂਦਾ ਤੇ ਨਾ ਉਹ ਕਦੀ ਜਾਂਦਾ, ਕਿਉਂਕਿ ਅਜੂਨੀ ਹੈ, ਕਿਉਂਕਿ ਉਹ ਜੂਨਾਂ ਵਿੱਚ ਨਹੀਂ ਆਂਦਾ, ਉਹ ਅਕਾਲ ਹੈ, ਉਹ ਸਮੇਂ ਦੀ ਹੱਦ ਤੋਂ ਬਾਹਰ ਹੈ, ਉਹ ਸਦਾ ਰਹਿਣ ਵਾਲਾ ਹੈ, ਉਹ ਸਤਨਾਮ ਹੈ। ਉਸ ਪ੍ਰੀਤਮ ਦੀ ਗੱਲ ਪੂਰੀ ਗੁਰਬਾਣੀ ਵਿੱਚ ਚੱਲਦੀ, ਜਿਹੜਾ ਨਿਰਭਉ ਹੈ, ਜਿਹੜਾ ਨਿਰਵੈਰ ਹੈ, ਜਿਹੜਾ ਫੀਅਰਲੈਸ ਹੈ, ਜਿਹੜਾ ਹੇਟਲੈਸ ਹੈ, ਜਿਹੜਾ ਜੰਮਦਾ ਮਰਦਾ, ਉਹ ਰੱਬ ਕਦੀ ਨਹੀਂ ਹੋ ਸਕਦਾ। ਉਹ ਤਾਂ ਫਿਰ ਸਾਡੇ ਦੀ ਤਰ੍ਹਾਂ ਹੀ ਹੋਇਆ ਨਾ, ਆਮ ਬੰਦਿਆਂ ਦੀ ਤਰ੍ਹਾਂ, ਉਹਦੇ ਉੱਤੇ ਦੁੱਖ ਸੁੱਖ ਵੀ ਆਉਣਗੇ, ਦੁੱਖ ਸੁੱਖ ਦਾ ਵੀ ਪ੍ਰਭਾਵ ਪਏਗਾ। ਹੁਣ ਇਸ ਤਰ੍ਹਾਂ ਦੇ ਦੇਖੀਏ ਤੇ ਗੁਰੂ ਸਾਹਿਬ ਨੂੰ ਵੀ ਦੁਨਿਆਵੀ ਦੁੱਖ ਆਏ ਆ, ਕਿਉਂਕਿ ਗੁਰੂ ਸਾਹਿਬ ਨੇ ਆਪਣੇ ਆਪ ਨੂੰ ਕਿਤੇ ਨਹੀਂ ਕਿਹਾ ਕਿ ਮੈਂ ਰੱਬ ਹਾਂ। ਅੱਜ ਤੁਹਾਨੂੰ ਕੋਈ ਚਿੱਟੇ ਚੋਲੇ ਵਾਲਾ, ਕੋਈ ਨੀਲੇ ਚੋਲੇ ਵਾਲਾ, ਕੋਈ ਕਾਲੇ ਚੋਲੇ ਵਾਲਾ ਕਹੇਗਾ ਕਿ ਮੈਂ ਰੱਬ ਹਾਂ। ਗੁਰੂ ਸਾਹਿਬ ਨੇ ਪੂਰੀ ਗੁਰਬਾਣੀ ਵਿੱਚ ਪੜ੍ਹ ਲਓ ਤੁਸੀਂ, ਗੁਰੂ ਸਾਹਿਬ ਨੇ ਆਪਣੇ ਆਪ ਨੂੰ ਇੰਨਾ ਨਿਮਰਤਾ ਵਿੱਚ ਕਿਹਾ, ਮੈਂ ਦਾਸ ਹਾਂ, ਮੈਂ ਮੈਸੇਜ ਦੇਣ ਆਇਆ, ਮੈਂ ਉਪਦੇਸ਼ ਦੇਣ ਆਇਆ, ਮੈਂ ਸਿੱਧਾ ਤੁਹਾਨੂੰ ਅਕਾਲ ਪੁਰਖ ਦੀ ਗੱਲ। ਗੁਰੂ ਸਾਹਿਬ ਤੇ ਨਾ ਜਦੋਂ ਭਾਈ ਮਰਦਾਨਾ ਜੀ ਨਾਲ ਸੀਗੇ, 45 ਸਾਲ ਭਾਈ ਮਰਦਾਨਾ ਜੀ ਨਾਲ ਗੁਰੂ ਸਾਹਿਬ ਦਾ ਮਤਲਬ ਕਿ ਇੰਨਾ ਪਿਆਰ, ਕਹਿ ਲਓ ਕਿ ਸਭ ਤੋਂ ਵੱਧ ਟਾਈਮ, ਜੇ ਅਸੀਂ ਹਿਸਟਰੀ ਨੂੰ ਦੇਖੀਏ, ਆਪਣਾ ਮਤਲਬ ਕਿ ਹਿਸਟਰੀ ਨੂੰ ਪੜ੍ਹੀਏ, ਤੇ ਭਾਈ ਮਰਦਾਨਾ ਜੀ ਸਭ ਤੋਂ ਜ਼ਿਆਦਾ ਟਾਈਮ ਗੁਰੂ ਪਾਤਸ਼ਾਹ ਦੇ ਨਾਲ ਰਹੇ ਆ। ਤੇ ਗੁਰੂ ਸਾਹਿਬ ਨੇ ਉਸ ਕਿਆ ਕਹਿੰਦੇ ਨੇ ਵੀ ਉਹ ਕਹਿੰਦੇ ਸੀ ਵੀ ਮਰਦਾਨੇ ਰਬਾਬ ਵਜਾ ਤੇ ਬਾਣੀ ਆਈ ਹੈ, ਉਹ ਅਕਾਲ ਪੁਰਖ ਦੀ ਬਾਣੀ, ਉਹ ਅਕਾਲ ਪੁਰਖ ਦਾ ਮੈਸੇਜ, ਔਰ ਉਹ ਸਭ ਵਾਸਤੇ ਇਕੁਅਲ। ਇੱਥੇ ਵੀ ਸ਼ਬਦ ਦੀ ਗੱਲ ਹੋ ਰਹੀ ਹੈ, ਕਿਉਂਕਿ ਸਾਰੀ ਗੁਰਬਾਣੀ ਸਾਨੂੰ ਸ਼ਬਦ, ਸ਼ਬਦ ਦੇ ਰਾਹੀਂ ਸਾਨੂੰ ਗਿਆਨ, ਗਿਆਨ ਦੇ ਰਾਹੀਂ ਜਿਹੜਾ ਸਾਡੇ ਅੰਦਰ ਅਗਿਆਨਤਾ ਦਾ ਹਨੇਰਾ ਹੈ, ਵਿਕਾਰਾਂ ਦਾ ਹਨੇਰਾ ਹੈ, ਅਵਗੁਣਾਂ ਦਾ ਹਨੇਰਾ ਹੈ, ਉਹ ਦੁੱਖ ਕੱਟਣੇ ਦੀ ਗੁਰਬਾਣੀ ਸਾਨੂੰ ਗੱਲ ਕਰਦੀ ਹੈ। ਇੱਥੇ ਵੀ ਕਹਿੰਦੇ ਨੇ, ਮਿਲ ਪ੍ਰੀਤਮ ਦੁੱਖ ਕੱਟਿਆ ਸ਼ਬਦ ਮਿਲਾਵਾ ਹੋਏ। ਕਹਿੰਦੇ ਪ੍ਰੀਤਮ ਪ੍ਰਭੂ ਨੂੰ ਮਿਲ ਕੇ ਹੀ ਮੇਰੇ ਦੁੱਖ ਕੱਟੇ ਜਾ ਸਕਦੇ ਨੇ। ਗੁਰੂ ਦੇ ਸ਼ਬਦ ਦੀ ਰਾਹੀਂ ਹੀ ਮੈਂ ਉਸ ਨਾਲ ਮਿਲਾਪ ਕਰ ਸਕਦਾ ਹਾਂ। ਅਗਲੀ ਪੰਕਤੀ 'ਚ ਕਹਿੰਦੇ ਨੇ ਜੀ, ਕਿਵੇਂ ਫਿਰ ਕੀ ਹੋਏਗਾ ਜੀ, ਉਸ ਤੋਂ ਬਾਅਦ ਕੀ ਕਰਨਾ ਪਏਗਾ? ਜਦੋਂ ਇਹ ਗੱਲ ਹੋ ਗਈ, ਉਸ ਤੋਂ ਬਾਅਦ ਕੀ ਹੋਏਗਾ ਜੀ? ਸੱਚ ਖਟਣਾ ਸੱਚ ਰਾਸ ਹੈ, ਸੱਚੇ ਸੱਚੀ ਸੋਏ, ਸੱਚ ਮਿਲੇ ਸੇ ਨਾ ਵਿਛੜੇ, ਨਾਨਕ ਗੁਰਮੁਖ ਹੋਏ। ਹੁਣ ਤੁਸੀਂ ਦੇਖੋ, ਕੂੜ ਤੇ ਸੱਚ ਦੀ ਗੱਲ ਪਹਿਲੀ ਹੀ ਬਾਣੀ ਵਿੱਚ ਗੁਰੂ ਸਾਹਿਬ ਨੇ ਕਰ ਦਿੱਤੀ। ਕਿਵ ਸਚਿਆਰਾ ਹੋਈਏ, ਕਿਵੇਂ ਸੱਚਾ ਬਣ ਸਕਦਾ, ਕਿਵ ਕੂੜੇ ਤੁੱਟੇ ਪਾਲ। ਫਿਰ ਕੀ ਕਹਿੰਦੇ ਨੇ ਜੀ, ਕੁਐਸਚਨ ਹੈ ਜੀ। ਫਿਰ ਅਗਲੇ ਵਿੱਚ ਗੁਰੂ ਸਾਹਿਬ ਅਗਲੀ ਪੰਕਤੀ ਵਿੱਚ ਆਨਸਰ ਕਰ ਰਹੇ ਜੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੇ ਹੁਕਮ ਅਨੁਸਾਰ, ਉਹਦੀ ਰਜ਼ਾ ਅਨੁਸਾਰ ਚੱਲਣਾ ਸ਼ੁਰੂ ਕਰ ਦੇ ਤੇ ਤੂੰ ਕੂੜਿਆਰ ਤੋਂ ਸੱਚਿਆਰ ਬਣ ਜਾਏਗਾ। ਮੀਨਸ ਕਿ ਕੂੜ ਤੋਂ, ਜਿਹੜੀ ਸਾਡੇ ਅੰਦਰ ਕੂੜ ਭਰੀ ਹੋਈ ਹੈ, ਉੱਥੇ ਕੀ ਹੋ ਜਾਏਗਾ? ਕੂੜਾ ਬਾਹਰ ਚਲੇ ਜਾਏਗਾ ਤੇ ਸੱਚਿਆਰ ਬਣ ਜਾਏਗਾ। ਠੀਕ ਹੈ, ਇੱਥੇ ਵੀ ਗੁਰੂ ਸਾਹਿਬ ਇਹੋ ਕੀ ਕਰਦੇ ਪਏ, ਫਿਰ ਕਹਿੰਦੇ ਨੇ, ਜਿਹੜਾ ਮਨੁੱਖ ਸਦਾ ਥਿਰ ਪ੍ਰਭੂ ਦਾ ਰੂਪ ਹੋ ਜਾਂਦਾ ਹੈ, ਸਦਾ ਥਿਰ ਪ੍ਰਭੂ ਦਾ ਨਾਮ ਉਸ ਦੀ ਖੱਟੀ ਕਮਾਈ ਬਣ ਜਾਂਦਾ ਹੈ, ਨਾਮ ਹੀ ਉਸ ਦਾ ਸਰਮਾਇਆ ਬਣ ਜਾਂਦਾ ਹੈ ਤੇ ਉਸ ਨੂੰ ਸਦਾ ਕਾਇਮ ਰਹਿਣ ਵਾਲੀ ਸ਼ੋਭਾ ਮਿਲਦੀ ਹੈ। ਅੰਦਰ ਬਾਹਰ ਉਹਦਾ ਸੁਹੇਲਾ ਹੋ ਜਾਂਦਾ ਹੈ, ਅੰਦਰ ਬਾਹਰ ਉਹਦਾ ਇੱਕ ਜੈਸਾ ਹੋ ਜਾਂਦਾ ਹੈ। ਉਹਦੀ ਕਰਨੀ ਔਰ ਕਥਨੀ, ਉਹ ਕਰਮ ਕਰਕੇ ਔਰ ਅੰਦਰ ਕਰਕੇ, ਕਿਉਂਕਿ ਨਾ ਸਾਨੂੰ ਜਿਵੇਂ ਇੱਕ ਓੰਕਾਰ ਅਸੀਂ ਪੜ੍ਹਦੇ ਹਾਂ ਨਾ, ਉਹ ਇੱਕ ਹੈ, ਉਹ ਇੱਕ ਜੈਸਾ ਹੈ, ਪਰ ਅਸੀਂ ਇੱਕ ਜੈਸੇ ਨਹੀਂ ਹੁੰਦੇ। ਅਸੀਂ ਅੰਦਰੋਂ ਕੁਝ ਹੋਰ ਹੁੰਦੇ ਹਾਂ, ਅਸੀਂ ਬਾਹਰੋਂ ਕੁਝ ਹੁੰਦੇ ਹਾਂ। ਅਸੀਂ ਬਚਨ ਕਰਕੇ ਕੁਝ ਹੋਰ ਹੁੰਦੇ ਹਾਂ, ਕਰਮ ਕਰਕੇ ਕੁਝ ਹੋਰ ਹੁੰਦੇ ਹਾਂ। ਮੀਨਸ ਕਿ ਮੈਂ ਜ਼ਬਾਨ ਕਰਕੇ ਕੁਝ ਹੋਰ ਕਹਿ ਰਹੀ ਹਾਂ, ਮਨ ਕਰਕੇ ਕੁਝ ਹੋਰ ਕਹਿ ਰਹੀ ਹਾਂ, ਹੱਥ ਪੈਰ ਮੇਰੇ ਕੁਝ ਹੋਰ ਕਹਿ ਰਹੇ ਨੇ। ਗੁਰੂ ਸਾਹਿਬ ਸਾਨੂੰ ਇੱਕ ਜੈਸਾ, ਅੰਦਰੋਂ ਬਾਹਰੋਂ ਗੁਰੂ ਸਾਹਿਬ ਕਹਿੰਦੇ ਤੂੰ ਇੱਕ ਜੈਸਾ ਹੋ ਜਾ। ਹੁਣ ਅਸੀਂ ਕਿਸੇ ਦੇ ਸਾਹਮਣੇ ਕੋਈ ਸਾਡਾ ਮਤਲਬ ਕਿ ਸਾਡੇ ਤੋਂ ਵੱਧ ਕੋਈ ਸਾਡਾ ਮਤਲਬ ਕਿ ਕੋਈ ਸਰਮਾਏਦਾਰ ਸਾਡੇ ਕੋਲ ਕੋਈ ਆ ਜਾਏਗਾ, ਅਸੀਂ ਉਹਦੇ ਸਾਹਮਣੇ ਬੜੀ ਨਿਮਰਤਾ ਨਾਲ ਪੇਸ਼ ਆਵਾਂਗੇ। ਪਰ ਲੇਕਿਨ ਜਿਹੜਾ ਸਾਡੇ ਤੋਂ ਜਿਹੜਾ ਥੋੜਾ ਜਿਹਾ ਮਤਲਬ ਕਿ ਮੰਨਣਾ ਤੇ ਨਹੀਂ ਚਾਹੀਦਾ, ਪਰ ਕੋਈ ਸਾਡੇ ਘਰ ਜਿਵੇਂ ਆਮ ਕੋਈ ਕੰਮ ਕਰਨੇ ਵਾਲਾ ਹੈਗਾ ਤੇ ਉਹਦੇ ਸਾਹਮਣੇ ਅਸੀਂ ਆਪਣਾ ਰੋਹਬ ਪਾਵਾਂਗੇ। ਪਰ ਅਸੀਂ ਇੱਕ ਜੈਸੇ ਨਹੀਂ ਨਾ ਹੁੰਦੇ, ਉਹਦੇ ਸਾਹਮਣੇ ਤੇ ਅਸੀਂ ਨਿਮਰਤਾ ਦਿਖਾਉਂਦੇ ਹਾਂ, ਪਰ ਜਿਹੜਾ ਸਾਡੇ ਘਰ ਕੰਮ ਕਰਨ ਵਾਲਾ ਉਹਦੇ ਤੇ ਅਸੀਂ ਰੋਹਬ ਵੀ ਪਾ ਦਿੰਦੇ ਹਾਂ, ਕਿਉਂਕਿ ਉਹ ਸਾਡੇ ਤੋਂ ਥੋੜਾ ਜਿਹਾ ਡਾਊਨ ਹੈ। ਪਰ ਗੁਰੂ ਸਾਹਿਬ ਨੇ ਨਾ ਦੇਖੋ ਕਿੰਨੇ ਪਿਆਰੇ, ਮਤਲਬ ਕਿ ਕਿੰਨੀ ਪਿਆਰੀ, ਮਤਲਬ ਕਿ ਉਹਨਾਂ ਨੇ ਇਕੁਐਲਿਟੀ ਸਿਖਾਈ ਹੈ। ਜਦੋਂ ਅਸੀਂ ਗੁਰਦੁਆਰਾ ਸਾਹਿਬ ਕਿਤੇ ਵੀ ਜਾਂਦੇ ਹਾਂ, ਚਾਹੇ ਉਹ ਦੇਗ ਦੀ ਗੱਲ ਹੈ, ਚਾਹੇ ਉਹ ਸ਼ਬਦ ਦੀ ਗੱਲ ਹੈ, ਚਾਹੇ ਉਹ ਸਰੋਵਰਾਂ ਤੇ ਇਸ਼ਨਾਨ ਕਰਨੇ ਦੀ ਗੱਲ ਹੈ, ਚਾਹੇ ਉਹ ਪ੍ਰਸ਼ਾਦਾ ਛਕਣੇ ਦੀ, ਲੰਗਰ ਦੀ ਗੱਲ ਹੈ, ਉੱਥੇ ਸਾਰੀ ਇਕੁਐਲਿਟੀ ਦੀ ਨਿਸ਼ਾਨੀ ਹੈ ਕਿ ਗੁਰੂ ਸਭ ਦਾ ਸਾਂਝਾ ਹੈ, ਇੱਕ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੇ ਇੱਕੋ ਹੀ ਪਲੇਟਫਾਰਮ ਦਿੱਤਾ ਉਹਨਾਂ ਨੇ। ਐ ਨਹੀਂ ਕਿ ਕੋਈ ਕਰੋੜਪਤੀ ਅਮੀਰ ਆਇਆ ਤੇ ਕੋਈ ਸਰਮਾਏਦਾਰ ਆਇਆ ਤੇ ਉਹਨੂੰ ਅਲੱਗ ਜੀ ਕੁਛ ਮਤਲਬ ਕਿ ਟ੍ਰੀਟਮੈਂਟ ਦਿੱਤੀ ਜਾਏਗੀ ਤੇ ਜਿਹੜਾ ਕੋਈ ਗਰੀਬ ਹੈ ਤੇ ਉਹਨੂੰ ਅਲੱਗ ਤੋਂ ਬਿਠਾਇਆ ਜਾਏਗਾ। ਗੁਰੂ ਦੇ ਘਰ ਇਕੁਐਲਿਟੀ ਹੈ ਔਰ ਸਦਾ ਰਹੇਗੀ। ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤੇ ਆ, ਫਲਸਫੇ ਦਿੱਤੇ ਆ, ਉਹ ਬਾਕਮਾਲ ਹੈ ਤੇ ਸਦਾ ਹੀ ਰਹਿਣਗੇ, ਜੁਗੋ ਜੁਗ ਹੀ ਰਹਿਣਗੇ। ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਨੇ, ਫਿਰ ਉਹਨੇ ਕੀ ਕੀਤਾ ਜੀ, ਜਦੋਂ ਸੱਚ ਨੂੰ ਹੀ ਉਹਨੇ ਗ੍ਰਹਿਣ ਕਰ ਲਿੱਤਾ, ਉਹਦੀ ਸੁਰਤ ਮਤ, ਮਨ, ਬੁੱਧ ਜਦੋਂ ਘੜਿਆ ਗਿਆ, ਤੇ ਕਿਉਂਕਿ ਫਿਰ ਉਹ ਕੀ ਹੋ ਗਿਆ, ਉਹ ਪਰਮਾਤਮਾ ਨਾਲ ਇੱਕਮਿਕ ਹੋ ਗਿਆ। ਸਾਨੂੰ ਲੱਗਦਾ ਕਿ ਅਸੀਂ ਮਰਨੇ ਤੋਂ ਬਾਅਦ ਪਰਮਾਤਮਾ ਨੂੰ ਮਿਲਾਂਗੇ। ਗੁਰੂ ਸਾਹਿਬ ਕਹਿੰਦੇ ਹੁਣੇ ਮਿਲ, ਉਹ ਤੇਰੇ ਅੰਦਰ ਹੈ। ਤੂੰ ਸੱਚ ਨੂੰ ਖੱਟਣਾ ਸ਼ੁਰੂ ਕਰ ਦੇ, ਤੂੰ ਸੱਚ ਤੇ ਪਹਿਰਾ ਦੇਣਾ ਸ਼ੁਰੂ ਕਰ ਦੇ, ਤੂੰ ਸੱਚ ਨੂੰ ਆਪਣੇ ਅੰਦਰ ਲਿਆ।
ਤੇ ਤੇਰੇ ਨਾਲ ਹੈ, ਉਹ ਤੂੰ ਇੱਕ ਮਿੱਕ ਹੋ ਜਾਏਗਾ, ਤੇਰੇ ਤੋਂ ਦੂਰ ਹੈ ਹੀ ਨਹੀਂਗਾ। ਸੋ ਗੱਲ ਹੈ ਕਿ ਸਾਨੂੰ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਨਾ ਪਏਗਾ। ਅਗਲੀ ਪੰਕਤੀ ਚ ਗੁਰੂ ਸਾਹਿਬ ਕਹਿੰਦੇ ਨੇ, ਸੱਚ ਮਿਲੇ, ਹੁਣ ਮਿਲ ਗਿਆ ਜੀ ਸੱਚ, ਸੱਚ ਮਿਲੇ ਸੇ ਨਾ ਵਿਛੜੇ, ਹੁਣ ਕਦੀ ਦੂਰੀ ਨਹੀਂ ਹੋਏਗੀ, ਇੱਕ ਮਿੱਕ ਹੋ ਗਿਆ, ਜਿਵੇਂ ਸਾਗਰ ਦੀਆਂ ਲਹਿਰਾਂ ਸਾਗਰ ਵਿੱਚ ਹੀ ਮਿਲ ਗਈਆਂ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਉੱਥੇ ਭਗਤ ਜੀ ਕਹਿੰਦੇ ਨੇ, ਤੇਰੇ ਔਰ ਮੇਰੇ 'ਚ ਕੋਈ ਅੰਤਰ ਨਹੀਂ ਹੈ। ਦੇਖੋ ਕਿਵੇਂ ਉਹ ਭਗਵਾਨ, ਉਹਨਾਂ ਨੇ ਕਿੰਨੀ ਕਰੀਬੀ, ਕਿੰਨਾ ਇੱਕਮਿਕਤਾ ਹੋ ਗਈ ਹੋਣੀ ਹੈ ਜਦੋਂ ਉਸ ਅਵਸਥਾ ਵਿੱਚ ਉਹਨਾਂ ਨੇ ਸ਼ਬਦ ਲਿਖਿਆ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿੰਦੇ ਤੇਰੇ ਔਰ ਮੇਰੇ ਵਿੱਚ ਕੋਈ ਅੰਤਰ ਨਹੀਂ ਹੈ, ਤੂੰ ਮੇਰੇ ਵਿੱਚ ਹੈ, ਮੈਂ ਤੇਰੇ ਵਿੱਚ ਹਾਂ, ਮੈਂ ਤੇਰੇ ਵਿੱਚ ਹਾਂ, ਤੂੰ ਮੇਰੇ ਵਿੱਚ ਹੈ। ਪਰਮਾਤਮਾ ਇਸ ਤਰ੍ਹਾਂ ਹੀ ਹੈ, ਅਸੀਂ ਉਹਦਾ ਹਿੱਸਾ ਵਾਂ, ਉਹ ਸਾਡਾ ਹਿੱਸਾ ਵਾ, ਉਹ ਸਾਡੇ ਅੰਦਰ ਵੀ ਹੈ, ਉਹ ਸਾਡੇ ਬਾਹਰ ਵੀ ਹੈ। ਗੁਰੂ ਸਾਹਿਬ ਨਿਰਗੁਣ ਸਰਗੁਣ ਦੀ ਗੱਲ ਕਰਦੇ, ਨਿਰਗੁਣ ਆਪ ਸਰਗੁਣ ਵੀ ਹੋਈ। ਸਾਡੇ ਵਿੱਚ ਹਰ ਪਾਸੇ, ਅੰਦਰ ਬਾਹਰ ਸਭ ਜਗ੍ਹਾ, ਹਲਤ ਪਲਤ ਹਰ ਜਗ੍ਹਾ ਤੇ ਪਰਮਾਤਮਾ ਹੀ ਪਰਮਾਤਮਾ ਹੈ। ਪਰ ਲੇਕਿਨ ਮੈਨੂੰ ਉਹ ਰਿਅਲਾਈਜ਼, ਉਹ ਸਾਨੂੰ ਮਤਲਬ ਕਿ ਸਾਨੂੰ ਫੀਲ ਕਿਉਂ ਨਹੀਂ ਹੁੰਦਾ? ਕਿਉਂਕਿ ਅਸੀਂ ਸੱਚ ਨੂੰ ਗ੍ਰਹਿਣ ਨਹੀਂ ਕੀਤਾ। ਜਿਸ ਦਿਨ ਅਸੀਂ ਸੱਚ ਦੇ ਪਾਂਧੀ ਬਣ ਜਾਵਾਂਗੇ ਨਾ, ਜਿਸ ਦਿਨ ਅਸੀਂ ਸੱਚ ਦੀ ਇੱਛਾ ਲੈ ਕੇ ਜਾਵਾਂਗੇ ਕਿ ਮੈਂ ਤੇਰੇ ਰਸਤੇ ਤੇ ਚੱਲਣਾ ਚਾਹੁੰਦਾ, ਉਹ ਤੁਹਾਨੂੰ ਆਪਣੇ ਨਾਲ ਹੀ ਤੁਹਾਨੂੰ ਅੰਦਰ ਬਾਹਰ, ਕਿਉਂਕਿ ਗੁਰੂ ਸਾਹਿਬ ਸਭ ਜਗ੍ਹਾ ਸਾਨੂੰ ਦਿਖਾ ਦੇਣਗੇ, ਪਰ ਉਹ ਕਿਹਦੇ ਦੁਆਰਾ? ਸ਼ਬਦ ਦੇ ਦੁਆਰਾ, ਗਿਆਨ ਦੇ ਦੁਆਰਾ। ਕਹਿੰਦੇ ਸੱਚ ਮਿਲੇ, ਹੁਣ ਮਿਲ ਗਿਆ ਜੀ, ਸੱਚ ਮਿਲੇ ਸੇ ਨਾ ਵਿਛੜੇ ਨਾਨਕ ਗੁਰਮੁਖ ਹੋਏ। ਕਹਿੰਦੇ ਹੇ ਨਾਨਕ, ਗੁਰੂ ਦੇ ਸਨਮੁਖ ਹੋ ਕੇ ਜਿਹੜੇ ਮਨੁੱਖ ਸਦਾ ਥਿਰ ਪ੍ਰਭੂ ਵਿੱਚ ਮਿਲ ਜਾਂਦੇ ਹਨ, ਉਹ ਮੁੜ ਕੇ ਉਹਦੇ ਤੋਂ ਕਦੀ ਵੀ ਵੱਖਰੇ ਨਹੀਂ ਹੁੰਦੇ, ਭਾਵ ਕਿ ਉਹਨਾਂ ਤੋਂ ਕਦੇ ਜੁਦਾ ਨਹੀਂ ਹੁੰਦੇ। ਸੋ ਗੱਲ ਹੈ ਕਿ ਮਿੱਤਰ ਦੀ ਬਹੁਤ ਗੱਲ ਕੀਤੀ ਹੈ, ਚਾਹੇ ਸਾਡੇ ਉਹ ਬਾਹਰ ਦੇ ਮਿੱਤਰ ਹੈ ਤੇ ਚਾਹੇ ਉਹ ਸਾਡੇ ਅੰਦਰ ਦੇ ਮਿੱਤਰ ਹੈ। ਅੰਦਰ ਦੇ ਖਿਆਲਾਂ ਨੂੰ ਗੁਰੂ ਸਾਹਿਬ ਨੇ ਮਿੱਤਰ ਕਿਹਾ ਵਾ। ਹੁਣ ਜੇ ਸਾਡੇ ਮੇਰੇ ਅੰਦਰ ਦੇ ਖਿਆਲ ਚੰਗੇ ਹੋਣਗੇ, ਚੰਗੀ ਸੋਚ ਵਾਲੇ ਹੋਣਗੇ, ਸੱਤ, ਸੰਤੋਖ, ਧੀਰਜ, ਧਰਮ, ਮਿਠਾਸ, ਹਲੀਮੀ, ਸਭ ਵਿੱਚ ਇੱਕ ਜੈਸੇ ਪਰਮਾਤਮਾ ਨੂੰ, ਇੱਕ ਜੈਸੀ ਜੋਤ ਨੂੰ ਦੇਖਣਾ, ਤੇ ਉਹ ਮੇਰੇ ਚੰਗੇ ਮਿੱਤਰ ਹੈ। ਤੇ ਜੇ ਮੇਰੇ ਅੰਦਰ ਗੰਦੇ ਮਿੱਤਰ ਮੈਂ ਬਣਾਏ ਹੋਏ ਆ, ਉਹਦੇ 'ਚ ਹੈਗਾ ਠੱਗੀ, ਫਰੇਬੀ, ਝੂਠ, ਲੋਕਾਂ ਨੂੰ ਲੁੱਟਣਾ, ਸਭ ਨਾਲ ਨਫ਼ਰਤ ਕਰਨੀ, ਦੂਜੇ ਧਰਮਾਂ ਦੇ ਲੋਕਾਂ ਨਾਲ ਨਫ਼ਰਤ ਕਰਨੀ, ਉਹਨਾਂ ਨੂੰ ਮਾਰ ਮੁਕਾਣੇ ਦੀ ਨਫ਼ਰਤ ਕਰਨੀ, ਆਪਣੇ ਧਰਮ ਨਾਲ ਪਿਆਰ ਕਰਨਾ ਤੇ ਦੂਜਿਆਂ ਤੋਂ ਨਫ਼ਰਤ ਕਰਨੀ, ਇਹ ਕੋਈ ਵੀ ਧਰਮ ਨਹੀਂ ਸਿਖਾਉਂਦਾ। ਔਰ ਜਿਹੜਾ ਦੂਜੇ ਧਰਮਾਂ ਨਾਲ ਨਫ਼ਰਤ ਕਰਦਾ ਹੈ ਜਾਂ ਉਹਨਾਂ ਦੇ ਮਾਰ ਮੁਕਾਣੇ ਦੀ ਸੋਚਦਾ ਨਾ, ਉਹ ਕਦੀ ਵੀ ਇਨਸਾਨ ਧਰਮੀ ਨਹੀਂ ਹੋ ਸਕਦਾ। ਉਹ ਇੱਕ ਫਰੇਬੀ ਤਾਂ ਹੋ ਸਕਦਾ ਹੈ, ਪਰ ਲੇਕਿਨ ਧਰਮੀ ਨਹੀਂ ਹੋ ਸਕਦਾ। ਸੋ ਬਾਣੀ ਪੜ੍ਹਦਿਆਂ, ਸ਼ਬਦ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਅਸੀਂ ਪ੍ਰਚਾਰਕ ਨਹੀਂ, ਅਸੀਂ ਤੇ ਤੁਹਾਡੇ ਦੀ ਤਰ੍ਹਾਂ ਆਮ ਬਲਕਿ ਰੂਟੀਨ ਵਾਈਜ਼ ਦੇ ਕੰਮ ਕਰਦੇ ਹਾਂ, ਥੋੜ੍ਹੀ ਜਿਹੀ ਬਾਣੀ ਵਿਚਾਰਨੇ ਦੀ ਕੋਸ਼ਿਸ਼ ਕਰਦੇ ਹਾਂ। ਸੋ ਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਤੇ ਗੁਰੂ ਸਾਹਿਬ ਬਖਸ਼ਣੇ ਹੋਗੋ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।